ਮਜੀਠਾ ਸਾਹਿਬ ਨੂੰ ਪਹਿਲਾਂ ਤਾਂ ਆਪਣੀ ਪੀੜ੍ਹੀ ਦੇ ਥੱਲੇ ਡੰਡਾ ਮਾਰਨਾ ਚਾਹੀਦਾ। ਪੀੜ੍ਹੀ ਬੜੀ ਤਗੜੀ ਇਹਨਾਂ ਦੀ। ਬੇਅਦਬੀਆਂ ਦੇ ਇਹਨਾਂ ਤੇ ਦੋਸ਼, ਚਿੱਟੇ ਦੇ ਇਹਨਾਂ ਤੇ ਦੋਸ਼, ਜਿਹੜੇ ਸਾਡੇ ਬੰਦੀ ਸਿੰਘ ਸੀ ਉਹਨਾਂ ਦੀ ਕਦੀ ਨਾ ਗੱਲ ਕਰਨ ਦੇ ਇਹਨਾਂ ਦੇ ਦੋਸ਼। ਭਾਈਵਾਲ ਦੀਆਂ ਸਰਕਾਰਾਂ ਰਹੀਆਂ, ਜਿਹੜੀ ਕਹਿੰਦੇ ਨਾ ਮਾਝੇ ਦਾ ਜਰਨੈਲ, ਉਹ ਮਾਝੇ ਦਾ ਜਰਨੈਲ ਤਾਂ ਸਾਬਤ ਨਹੀਂ ਹੋ ਪਾਇਆ, ਲੇਕਿਨ ਚਿੱਟੇ ਦਾ ਜਰਨੈਲ ਜ਼ਰੂਰ ਸਾਬਤ ਹੋ ਗਿਆ। ਨਸ਼ਾ ਕਿੱਦਾਂ ਆਇਆ ਉਹਦੇ ਤੇ ਤਾਂ ਤੁਸੀਂ ਸਪਸ਼ਟ ਨਹੀਂ ਕਰ ਪਾਏ, ਨਸ਼ਾ ਪੀਣ ਵਾਲਿਆਂ ਤੇ ਸਪਸ਼ਟ ਕਰਨਾ ਸ਼ੁਰੂ ਕਰ ਦਿੱਤਾ। ਤੁਹਾਡੀ ਸਰਕਾਰ ਰਹੀ ਦਸ ਸਾਲ, ਤੁਹਾਡੀ ਸਰਕਾਰ ਦੇ ਟਾਈਮ ਤੇ ਵੀ ਨਸ਼ਾ ਆਇਆ, ਕੈਪਟਨ ਅਮਰਿੰਦਰ ਦੀ ਸਰਕਾਰ ਰਹੀ ਉਦੋਂ ਵੀ ਨਸ਼ਾ ਆਇਆ, ਤੁਸੀਂ ਉਹ ਤੇ ਜਸਟੀਫਾਈ ਨਹੀਂ ਕਰ ਸਕੇ। ਤੇ ਤੁਸੀਂ ਜਿਹੜੇ ਬੰਦੇ ਨਸ਼ਾ ਹਟਾਉਣ ਦੀ ਪ੍ਰਕਿਰਿਆ 'ਚ ਲੱਗੇ ਸੀ, ਮੁੜ ਕੇ ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਲਪੇਟਣਾ ਸ਼ੁਰੂ ਕਰ ਦਿੱਤਾ। ਕਾਹਦੇ ਕਰਕੇ? ਸਿਆਸੀ ਲਾਹਾ ਲੈਣ ਵਾਸਤੇ। ਤੁਸੀਂ ਬੇਅਦਬੀਆਂ ਕੀਤੀਆਂ, ਤੁਸੀਂ ਚਿੱਟੇ ਦੇ ਦੋਸ਼ੀ ਪਾਏ ਗਏ, ਤੁਸੀਂ ਹੋਰ ਚੀਜ਼ਾਂ ਦਾ ਘਾਣ ਕੀਤਾ ਤੇ ਤੁਸੀਂ ਮਾਫੀ ਮੰਗ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੇ ਲੋਕਾਂ ਤੋਂ। ਹੁਣ ਤੁਸੀਂ ਸਿੱਧਾ ਹੀ ਮੱਥਾ ਅਕਾਲ ਤਖਤ ਸਾਹਿਬ ਨਾਲ ਲਾ ਲਿਆ, ਸਿੱਧਾ ਹੀ ਹੁਕਮਨਾਮੇ ਦੀ ਉਲੰਘਣਾ ਕਰਕੇ ਸੰਗਤ ਨਾਲ ਮੱਥਾ ਲਾ ਲਿਆ। ਹੁਣ ਮਾਫੀ ਕਿੱਥੋਂ ਮੰਗਣੀ ਹੈ? ਵੀ ਦੱਸੋ ਵੀ ਤੁਹਾਡੀ ਧੌਣ ਤੇ ਕਿਹਨੇ ਤਲਵਾਰ ਰੱਖੀ ਸੀ? ਹਰਪ੍ਰੀਤ ਨੇ ਰੱਖੀ ਸੀ ਕਿ ਸੁਲਤਾਨ ਸਿੰਘ ਨੇ ਰੱਖੀ ਸੀ ਕਿ ਰਘਬੀਰ ਸਿੰਘ ਨੇ ਰੱਖੀ ਸੀ ਕਿ ਚਾਹੇ ਉੱਥੇ ਸਿੱਖ ਸੰਗਤ ਨੇ ਰੱਖੀ ਸੀ? ਆਪੇ ਤੁਸੀਂ ਜਾ ਕੇ ਗੁਨਾਹ ਮੰਨੇ, ਆਪੇ ਜਾ ਕੇ ਤੁਸੀਂ ਮਾਫੀਆਂ ਮੰਗੀਆਂ, ਆਪੇ ਤੁਸੀਂ ਹੁਣ ਮੁਨਕਰ ਹੋਏ ਜੋ, ਤੇ ਹੁਣ ਤੁਸੀਂ ਸਿੱਧਾ ਹੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਬੈਠੇ ਜੋ। ਤੇ ਸਾਰੀ ਉਮਰ ਤੁਸੀਂ ਆਰਐਸਐਸ ਦੇ ਵਿੱਚ ਰਹੇ, ਆਰਐਸਐਸ ਦੇ ਨਾਲ ਭਾਈਵਾਲੀ ਰੱਖੀ, ਉੱਥੇ ਤੁਸੀਂ ਖਾਧਾ ਪੀਤਾ, ਮੌਜ ਮਸਤੀਆਂ ਕੀਤੀਆਂ, ਤੇ ਅੱਜ ਤੁਸੀਂ ਕੌਮ ਨੂੰ ਆਰਐਸਐਸ ਕਹਿਣ ਡੈ ਪਏ ਜੋ। ਇਹਨਾਂ ਕੋਲ ਭਾਈ ਸਾਹਿਬ ਜੀ ਮੇਰੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਹੈਗਾ। ਮੈਂ ਤੁਹਾਡੇ ਕੋਲ ਮੀਡੀਆ ਦੇ ਥਰੂ ਜਵਾਬ ਮੰਗਦਾ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਕੇ ਮੁੱਕਰੇ ਨਹੀਂ, ਤੁਹਾਡੀ ਪੂਰੀ ਟੀਮ ਨਹੀਂ ਮੁੱਕਰੀ। ਔਰ ਆਪਣੇ ਹਲਕੇ 'ਚ ਕਿੰਨੇ ਮੁੰਡੇ ਨੌਜਵਾਨ ਨਸ਼ਾ ਕਰਕੇ ਮਰੇ, ਤੁਹਾਡੇ ਵਰਕਰਾਂ ਦੇ ਮੁੰਡੇ ਸੀ ਕੋਈ ਤੁਹਾਡੇ ਨਾਲ ਜਿਨ੍ਹਾਂ ਨੇ ਪੱਕੀਆਂ ਝੰਡੀਆਂ ਲਾਈਆਂ ਸੀ, ਉਹ ਅਕਾਲੀ ਪਰਿਵਾਰਾਂ ਦੇ ਮੁੰਡੇ ਵੀ ਮਰੇ ਆ। ਹਰ ਇੱਕ ਸਿੱਖ ਨੂੰ ਪਤਾ ਲੱਗ ਗਿਆ ਵੀ ਜਿਹੜਾ ਬਾਦਲ ਪਰਿਵਾਰ ਸੀ, ਚਾਹੇ ਬਾਦਲ ਲਾਣਾ ਸੀ, ਚਾਹੇ ਇਹਨਾਂ ਦੇ ਜਿਹੜੇ ਬੜੇ ਪੰਥਕ ਚਿਹਰੇ ਸੀ, ਉਹ ਨਿਕਲੇ ਕੀ, ਕੋਈ ਲੁਕਾ ਨਹੀਂ ਰਹਿ ਗਿਆ। ਤੇ ਹੁਣ ਭਾਵੇਂ ਗੜਗੱਜ ਸਿੰਘ ਛੱਡ ਕੇ ਜਿਹੜਾ ਮਰਜ਼ੀ ਪੋਚੇ ਲਾਈ ਜਾਵੇ, ਹੁਣ ਪੋਚੇ ਲਾਇਆ ਕੁਛ ਨਹੀਂ, ਪਾਪ ਜਿਹੜਾ ਉਹ ਕਦੀ ਗੁੱਝਾ ਨਹੀਂ ਰਹਿੰਦਾ। ਜਿਹੜੀ ਬਾਦਲ ਪਰਿਵਾਰ ਨੇ ਵੀ ਸਾਡੇ ਨਾਲ ਵਧੀਕੀ ਕੀਤੀ ਹੈ, ਬੇਅਦਬੀਆਂ ਦੇ ਵਿੱਚ ਇਹ ਦੋਸ਼ੀ ਪਾਏ ਗਏ ਆ, ਰਾਮ ਰਹੀਮ ਨੂੰ ਮਾਫੀ ਦੇਣ ਦੇ ਵਿੱਚ ਦੋਸ਼ੀ ਪਾਏ ਗਏ ਆ, ਇਹ ਪੀੜ੍ਹੀਆਂ ਨੇ ਨਹੀਂ ਭੁੱਲਣੀ। ਇਹ ਭੁੱਲ ਜਾਣ ਵੀ ਕੌਮ ਇਹਨਾਂ ਨੂੰ ਗੜਗੱਜ ਕਹਿ ਦੂਗਾ ਤੇ ਕਲੀਨ ਚਿੱਟ ਦੇ ਦੂਗਾ। ਮੈਂ ਗੜਗੱਜ ਸਾਹਿਬ ਤੁਸੀਂ ਜਿਹੜੇ ਕੰਮ ਕਰਨ ਵਾਲੇ ਆ।
T V eighty four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਬਹੁਤ ਸੰਗੀਨ ਦੋਸ਼ ਲਾਉਂਦੇ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਨੂੰ ਲੈ ਕੇ। ਔਰ ਇਸੇ ਦੇ ਦਰਮਿਆਨ ਬਹੁਤ ਸਾਰੇ ਉਹਨਾਂ ਸਵਾਲਾਂ ਦੇ ਜਵਾਬ ਲੈਣ ਵਾਸਤੇ ਮੇਰੇ ਨਾਲ ਇੱਕ ਸਿੱਖ ਪੰਥ ਦੀ ਸ਼ਖਸੀਅਤ ਜੁੜੇ ਨੇ, ਜਿਨ੍ਹਾਂ ਦੇ ਵਿੱਚ ਬੁੱਧ ਸਿੰਘ ਝਾਮਕਾ ਨੇ ਔਰ ਇਹ ਲੰਬੇ ਸਮੇਂ ਤੋਂ ਪੰਥਕ ਸਭਾਵਾਂ ਦੇ ਵਿੱਚ ਵਿਚਰਦੇ ਨੇ, ਪੰਥਕ ਸੰਘਰਸ਼ ਦੇ ਵਿੱਚ ਵਿਚਰਦੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਮਜੀਠੀਆ ਦੇ ਵੱਲੋਂ ਜਿਹੜੇ ਇਹਨਾਂ ਤਮਾਮ ਸਾਰੇ ਸੰਗੀਨ ਦੋਸ਼ਾਂ ਨੂੰ ਲੈ ਕੇ ਜਿਹੜੇ ਸਵਾਲ ਕੀਤੇ ਗਏ ਨੇ, ਉਹਦੇ ਬਾਬਤ ਗੱਲਬਾਤ ਕਰਨ ਦਾ ਯਤਨ ਕਰਾਂਗੇ। ਸਵਾਗਤ ਹੈ ਸਭ ਤੋਂ ਪਹਿਲਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਝਾਮਕਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮਜੀਠੀਆ ਦੀ ਪ੍ਰੈਸ ਕਾਨਫਰੰਸ ਸੁਣੀ ਹੋਊਗੀ, ਜਿਹਦੇ ਵਿੱਚ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਤੇ ਦੋਸ਼ ਲਾ ਰਹੇ ਨੇ ਕਿ ਉਹ ਨਸ਼ਾ ਕਰਦਾ, ਇਦਾਂ ਦੀਆਂ ਚੀਜ਼ਾਂ ਕਰਦਾ। ਕਿਵੇਂ ਦੇਖਦੇ ਹੋ ਜਿਹੜੇ ਦੋਸ਼ ਲਾਏ ਜਾ ਰਹੇ ਨੇ ਜਾਂ ਜਿਹੜੀਆਂ ਵੀਡੀਓ ਵਾਇਰਲ ਕੀਤੀਆਂ ਜਾ ਰਹੀਆਂ ਨੇ? ਕੀ ਲੱਗਦਾ ਕਿ ਜਿਹੜੀਆਂ ਵੀਡੀਓ ਨੇ ਇਹ ਕਿਤੋਂ ਬਣਾਈਆਂ ਗਈਆਂ ਨੇ ਜਾਂ ਸੱਚਮੁੱਚ ਜਾਪਦੀਆਂ ਨੇ ਤੁਹਾਨੂੰ?
ਵੇਖੋ ਜੀ, ਜਿਹੜੀ ਗੱਲ ਤੁਸੀਂ ਮਜੀਠਾ ਸਾਹਿਬ ਦਾ ਸਵਾਲ ਕੀਤਾ ਵਾ, ਮਜੀਠਾ ਸਾਹਿਬ ਨੂੰ ਪਹਿਲਾਂ ਤਾਂ ਆਪਣੀ ਪੀੜ੍ਹੀ ਦੇ ਥੱਲੇ ਡੰਡਾ ਮਾਰਨਾ ਚਾਹੀਦਾ। ਪੀੜ੍ਹੀ ਬੜੀ ਤਗੜੀ ਇਹਨਾਂ ਦੀ। ਬੇਅਦਬੀਆਂ ਦੇ ਇਹਨਾਂ ਤੇ ਦੋਸ਼, ਚਿੱਟੇ ਦੇ ਇਹਨਾਂ ਤੇ ਦੋਸ਼, ਜਿਹੜੇ ਸਾਡੇ ਬੰਦੀ ਸਿੰਘ ਸੀ ਉਹਨਾਂ ਦੀ ਕਦੀ ਨਾ ਗੱਲ ਕਰਨ ਦੇ ਇਹਨਾਂ ਦੇ ਦੋਸ਼। ਭਾਈਵਾਲ ਦੀਆਂ ਸਰਕਾਰਾਂ ਰਹੀਆਂ, ਇਹਨਾਂ ਨੇ ਕਦੀ ਮੂੰਹ ਚੋਂ ਇਹ ਗੱਲ ਨਹੀਂ ਕੱਢੀ ਵੀ ਸਾਡੇ ਸਿੰਘ ਨਜਾਇਜ਼ ਡੱਕੇ ਆ। ਇਹ ਹੁਣ ਕਹਿੰਦੇ ਆ ਵੀ ਵਿਧਾਨ ਸਭਾ 'ਚ ਮਤਾ ਪਾਇਆ ਜਾਵੇ। ਇੱਥੇ ਹੁਣ ਇਹ ਵੀ ਗੱਲ ਕਹੀ ਜਾਂਦੀ ਆ ਕਿ ਇੱਥੇ ਬਾਹਰੋਂ ਆਣ ਕੇ ਕੋਈ ਜ਼ਮੀਨ ਨਾ ਖਰੀਦੇ। ਮੇਰੇ ਹਲਕੇ ਮਜੀਠੇ ਚਲੇ ਜਾਓ ਤੇ ਬਿਕਰਮਜੀਤ ਮਜੀਠੀਆ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਮਜੀਠਾ ਸਾਹਿਬ, ਅੱਧਿਓਂ ਜ਼ਿਆਦੇ ਗੁੱਜਰ ਤਾਂ ਤੂੰ ਹਲਕੇ 'ਚ ਬਹਾਲ ਦਿੱਤੇ, ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ, ਉਹ ਤੇਰੀ ਦੇਣ ਆ। ਉਹਨਾਂ ਦਾ ਕੀ ਕਰੀਏ? ਪਹਿਲਾਂ ਤੇ ਉਹਨਾਂ ਦੀਆਂ ਰਜਿਸਟਰੀਆਂ ਕੈਂਸਲ ਕਰਾਈਏ। ਰਹੀ ਗੱਲ ਨਸ਼ੇ ਦੀ, ਨਸ਼ੇ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਨਸ਼ੇ ਦੀ ਮਾਤਰਾ 'ਚ ਲੋਕ ਨਸ਼ਾ ਕਰਨ ਦੀ ਗਿਣਤੀ 'ਚ ਹੈ, ਉਹ ਸਾਡਾ ਹਲਕਾ ਪਾਇਆ ਗਿਆ, ਬਾਬਾ ਬਕਾਲਾ ਸਾਹਿਬ ਪਾਇਆ ਗਿਆ, ਜਿਹੜਾ ਜਿਹੜਾ ਕਿ ਮਾਝਾ ਦੇ ਜਰਨੈਲ ਦੀ ਜਿਹੜੀ ਕਹਿੰਦੇ ਨਾ ਮਾਝੇ ਦਾ ਜਰਨੈਲ, ਉਹ ਮਾਝੇ ਦਾ ਜਰਨੈਲ ਤਾਂ ਸਾਬਤ ਨਹੀਂ ਹੋ ਪਾਇਆ, ਲੇਕਿਨ ਚਿੱਟੇ ਦਾ ਜਰਨੈਲ ਜ਼ਰੂਰ ਸਾਬਤ ਹੋ ਗਿਆ। ਭਾਵੇਂ ਉਹ ਸੁਰਖੀਆਂ ਨੇ ਬਿਕਰਮਜੀਤ ਮਜੀਠਾ ਸਾਹਿਬ।
ਕੌਣ? ਅੱਛਾ,
ਔਰ ਰਹੀ ਗੱਲ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਜਿਹੜਾ ਸੀ ਉਹ ਨਸ਼ੇ ਛਡਾ ਰਿਹਾ ਸੀ, ਬਹੁਤ ਵਧੀਆ ਸੀ, ਲੋਕਾਂ ਨੇ ਵੀ ਬੜਾ ਸਾਥ ਦਿੱਤਾ। ਪਰ ਜਦੋਂ ਕੋਈ ਬੰਦਾ, ਕਈ ਵਾਰਾਂ ਮੈਂ ਵੀ ਹੋਵਾਂ, ਕਈ ਵਾਰ ਨਾ ਜਦੋਂ ਪਿੱਛੇ ਉਤਸ਼ਾਹ ਹੋਵੇ ਨਾ, ਮੈਂ ਉਦਾਹਰਨ ਦੇਣ ਲੱਗਾ ਵਾਂ ਕਿ ਤੁਹਾਡਾ ਕਿਸੇ ਨਾਲ ਝਗੜਾ ਹੋਇਆ, ਮੇਰਾ ਕਿਸੇ ਨਾਲ ਝਗੜਾ ਹੋਇਆ, ਜੇ ਦੋ ਬੰਦੇ ਤੇ ਝਗੜਾ ਟਲ ਜਾਊਗਾ, ਜੇ ਮਗਰ ਦਸ ਬੰਦੇ ਖਲੋਤੇ ਹੈ ਨਾ, ਤੇ ਮੈਂ ਲਲਕਾਰਾ ਮਾਰਨਾ ਹੀ ਮਾਰਨਾ। ਕੀ ਸੀ ਕਿ ਅੰਮ੍ਰਿਤਪਾਲ ਤੇ ਜਿਹੜੇ ਬਲੇਮ ਲਾ ਰਿਹਾ ਬਿਕਰਮਜੀਤ ਮਜੀਠੀਆ, ਉਹ ਅਲੱਗ ਗੱਲ ਆ, ਕਿਉਂਕਿ ਦੋਨੋਂ ਜੇ ਉਹਦੇ ਤੇ ਬਲੇਮ ਲਾਉਂਦਾ ਤੇ ਉਦੋਂ ਵੱਡੇ ਬਲੇਮ ਮਜੀਠਾ ਸਾਹਿਬ ਤੇ ਵੀ ਲੱਗੇ ਆ। ਦੁੱਧ ਧੋਤਾ ਫਿਰ ਕੋਈ ਨਹੀਂਗਾ। ਮੈਂ ਗੱਲ ਕਰੂੰਗਾ, ਗੰਦੀ ਰਾਜਨੀਤੀ ਛੱਡ ਕੇ ਸਾਨੂੰ ਵਿਕਾਸ ਦੀ ਰਾਜਨੀਤੀ ਤੇ ਆਉਣਾ ਚਾਹੀਦਾ।
ਨਸ਼ਾ ਕਿੱਦਾਂ ਆਇਆ ਉਹਦੇ ਤੇ ਤੇ ਤੁਸੀਂ ਸਪਸ਼ਟ ਨਹੀਂ ਕਰ ਪਾਏ, ਨਸ਼ਾ ਪੀਣ ਵਾਲਿਆਂ ਤੇ ਸਪਸ਼ਟ ਕਰਨਾ ਸ਼ੁਰੂ ਕਰ ਦਿੱਤਾ। ਤੁਹਾਡੀ ਸਰਕਾਰ ਰਹੀ ਦਸ ਸਾਲ, ਤੁਹਾਡੀ ਸਰਕਾਰ ਦੇ ਟਾਈਮ ਤੇ ਵੀ ਨਸ਼ਾ ਆਇਆ, ਕੈਪਟਨ ਅਮਰਿੰਦਰ ਦੀ ਸਰਕਾਰ ਰਹੀ ਉਦੋਂ ਵੀ ਨਸ਼ਾ ਆਇਆ, ਤੁਸੀਂ ਉਹ ਤੇ ਜਸਟੀਫਾਈ ਨਹੀਂ ਕਰ ਸਕੇ। ਤੇ ਤੁਸੀਂ ਜਿਹੜੇ ਬੰਦੇ ਨਸ਼ਾ ਹਟਾਉਣ ਦੀ ਪ੍ਰਕਿਰਿਆ 'ਚ ਲੱਗੇ ਸੀ, ਮੁੜ ਕੇ ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਲਪੇਟਣਾ ਸ਼ੁਰੂ ਕਰ ਦਿੱਤਾ। ਕਾਹਦੇ ਕਰਕੇ? ਸਿਆਸੀ ਲਾਹਾ ਲੈਣ ਵਾਸਤੇ। ਹੁਣ ਲੋਕ ਸਿਆਣੇ ਆ। ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਰੀਆਂ ਜੇ ਪੰਥਕ ਜਥੇਬੰਦੀਆਂ ਭਾਈ ਸਾਹਿਬ ਜੀ ਇਕੱਠੀਆਂ ਹੋਣਗੀਆਂ ਤੇ ਪੰਜਾਬ ਦਾ, ਜਵਾਨੀ ਦਾ, ਕਿਰਸਾਨੀ ਦਾ ਤੇ ਗੁਰ ਸਿਧਾਂਤਾਂ ਦਾ ਭਲਾ ਤਾਂ ਹੀ ਹੋਣਾ ਵਾ। ਤੇ ਜੇ ਆਪੋ ਆਪਣੀ ਡਫਲੀ ਵਜਾਉਣਗੀਆਂ ਨਾ, ਤੇ ਫਿਰ ਨੁਕਸਾਨ ਪਹਿਲਾਂ ਵੀ ਗਰੀਬ ਲੋਕਾਂ ਦਾ ਹੋਇਆ ਸੀ, ਗਰੀਬ ਸਿੱਖਾਂ ਦਾ ਹੋਇਆ ਸੀ, ਗਾਂਹ ਵੀ ਗਰੀਬ ਲੋਕਾਂ ਦਾ ਤੇ ਗਰੀਬ ਸਿੱਖਾਂ ਦਾ ਹੋਣਾ ਵਾ। ਇਹ ਪਾ ਲਾ ਕੇ ਇਹ ਪਹਿਲਾਂ ਆਪਣਾ ਸ਼ੀਸ਼ੇ 'ਚ ਮੂੰਹ ਦੇਖਣ ਵੀ ਅਸੀਂ ਕੀ ਕਰਦੇ ਰਹੇ ਆ।
ਬਹੁਤ ਸਾਰੀਆਂ ਧਿਰਾਂ ਦੇ ਵੱਲੋਂ ਜਿਹੜੀਆਂ ਸਮਾਜ ਦੇ ਹਿੱਤ ਵਿੱਚ, ਪੰਥ ਤੇ ਪੰਜਾਬ ਦੇ ਹਿੱਤ ਵਿੱਚ ਕੰਮ ਕਰਦੀਆਂ, ਉਹਨਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਉੱਪਰ ਤੀਜੀ ਵਾਰ ਐਨ ਐਸ ਏ ਨੂੰ ਲੈ ਕੇ ਹਮਦਰਦੀ ਜ਼ਾਹਰ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਕਿਹੜੇ ਕਾਰਨ ਹੈ ਜਿਹੜੇ ਕਾਰਨਾਂ ਕਰਕੇ ਜਿਹੜੇ ਆਪਣੇ ਆਪ ਦੇ ਵਿੱਚ ਅਕਾਲੀ ਦਲ ਦੇ ਦਿੱਗਜ ਲੀਡਰ ਕਹਾਉਣ ਵਾਲੇ ਮਜੀਠੀਆ ਵਰਗੇ ਲੀਡਰ ਨੇ, ਉਹ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਖਿਲਾਫ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਕੇ ਇੱਕ ਟ੍ਰਾਇਲ ਚਲਾਉਂਦੇ ਨਜ਼ਰ ਆ ਰਹੇ ਆ?
ਭਾਜੀ ਕੋਈ ਵੀ ਬੰਦਾ ਹੋਵੇ ਨਾ, ਜਿਹੜਾ ਕੋਈ ਚੰਗਾ ਕੰਮ ਕਰਦਾ ਨਾ, ਉਹਨੂੰ ਲੋਕ ਚੰਗਾ ਕਹਿੰਦੇ ਆ। ਮੈਂ ਉਦਾਹਰਨ ਦੇਣ ਲੱਗਾ ਵਾਂ ਬੜੀ ਤੁੱਕ ਵਾਲੀ। ਬਾਬਾ ਬਿਧੀ ਚੰਦ ਕੀ ਸੀ? ਮੱਝਾਂ ਚੋਰੀ ਕਰਿਆ ਕਰਦਾ ਸੀ ਨਾ, ਗੁਰੂ ਅਰਜਨ ਦੇਵ ਦੀ ਸ਼ਰਨ 'ਚ ਆ ਗਿਆ ਤੇ ਉਹਨੂੰ ਕਿਹਾ ਗੁਰੂ ਦਾ ਸੀਨਾ। ਜੇ ਕੋਈ ਬੰਦਾ ਗੁਨਾਹ ਕਰਦਾ ਵਾ ਨਾ, ਤੇ ਉਹ ਗੁਨਾਹ ਕਰਕੇ ਭੁੱਲ ਬਖਸ਼ਾ ਲੈਂਦਾ ਤੇ ਰੱਬ ਵੀ ਤੇ ਜੱਗ ਵੀ ਮਾਫ ਕਰ ਦਿੰਦਾ। ਤੇ ਮੈਂ ਇਹਨਾਂ ਦੀਆਂ ਭੁੱਲਾਂ ਤੇ ਆ ਜਾਂਦਾ, ਮਜੀਠਾ ਪਰਿਵਾਰ ਦੀਆਂ, ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ। ਤੁਸੀਂ ਬੇਅਦਬੀਆਂ ਕੀਤੀਆਂ, ਤੁਸੀਂ ਚਿੱਟੇ ਦੇ ਦੋਸ਼ੀ ਪਾਏ ਗਏ, ਤੁਸੀਂ ਹੋਰ ਚੀਜ਼ਾਂ ਦਾ ਘਾਣ ਕੀਤਾ ਤੇ ਤੁਸੀਂ ਮਾਫੀ ਮੰਗ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੇ ਲੋਕਾਂ ਤੋਂ। ਹੁਣ ਤੁਸੀਂ ਸਿੱਧਾ ਹੀ ਮੱਥਾ ਅਕਾਲ ਤਖਤ ਸਾਹਿਬ ਨਾਲ ਲਾ ਲਿਆ, ਸਿੱਧਾ ਹੀ ਹੁਕਮਨਾਮੇ ਦੀ ਉਲੰਘਣਾ ਕਰਕੇ ਸੰਗਤ ਨਾਲ ਮੱਥਾ ਲਾ ਲਿਆ, ਹੁਣ ਮਾਫੀ ਕਿੱਥੋਂ ਮੰਗਣੀ ਹੈ? ਇਹ ਹੋਰਨਾਂ ਦੀਆਂ ਗੱਲਾਂ ਬਾਅਦ ਚ ਕਰਨ, ਪਹਿਲਾਂ ਆਪਣੀਆਂ ਗੱਲਾਂ ਨਿਪਟਣ। ਵੀ ਇਹਨਾਂ ਤੇ ਰਾਹ ਹੀ ਨਹੀਂ ਛੱਡਿਆ। ਬਾਹਰ ਕੀਤੀਆਂ ਸੀ ਬੇਅਦਬੀਆਂ ਤੇ ਚੱਲ ਗਏ ਅਕਾਲ ਤਖਤ ਸਾਹਿਬ ਤੇ ਸਾਰੀ ਜੁੰਡਲੀ ਤੇ ਉੱਥੇ ਜਾ ਕੇ ਮਾਫੀ ਮੰਗ ਲਈ। ਤੇ ਚਲੋ ਸਤਿਗੁਰ ਮੇਰਾ ਵੱਡ ਸਮਰੱਥਾ, ਉਹਦੀ ਸਮਰੱਥਾ ਬੜੀ ਤਗੜੀ ਆ ਮਹਾਰਾਜ ਦੀ, ਉਹ ਬਖਸ਼ ਵੀ ਸਕਦਾ। ਪਰ ਹੁਣ ਜਿਹੜਾ ਫਿਰ ਉਹ ਯੂ ਟਰਨ ਲਿਆ ਇੱਕ ਮੀਟਿੰਗ ਕਰਕੇ ਵੀ ਅਸੀਂ ਤੇ ਜੀ ਨਹੀਂ, ਅਸੀਂ ਤੇ ਨਹੀਂ ਗੁਨਾਹ ਮੰਨੇ, ਵੀ ਦੱਸੋ ਵੀ ਤੁਹਾਡੀ ਧੌਣ ਤੇ ਕਿਹਨੇ ਤਲਵਾਰ ਰੱਖੀ ਸੀ? ਹਰਪ੍ਰੀਤ ਨੇ ਰੱਖੀ ਸੀ ਕਿ ਸੁਲਤਾਨ ਸਿੰਘ ਨੇ ਰੱਖੀ ਸੀ ਕਿ ਰਘਬੀਰ ਸਿੰਘ ਨੇ ਰੱਖੀ ਸੀ ਕਿ ਚਾਹੇ ਉੱਥੇ ਸਿੱਖ ਸੰਗਤ ਨੇ ਰੱਖੀ ਸੀ? ਆਪੇ ਤੁਸੀਂ ਜਾ ਕੇ ਗੁਨਾਹ ਮੰਨੇ, ਆਪੇ ਜਾ ਕੇ ਤੁਸੀਂ ਮਾਫੀਆਂ ਮੰਗੀਆਂ, ਆਪੇ ਤੁਸੀਂ ਹੁਣ ਮੁਨਕਰ ਹੋਏ ਜੋ, ਤੇ ਹੁਣ ਤੁਸੀਂ ਸਿੱਧਾ ਹੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਬੈਠੇ ਜੋ। ਤੇ ਸਾਰੀ ਉਮਰ ਤੁਸੀਂ ਆਰਐਸਐਸ ਦੇ ਵਿੱਚ ਰਹੇ, ਆਰਐਸਐਸ ਦੇ ਨਾਲ ਭਾਈਵਾਲੀ ਰੱਖੀ, ਉੱਥੇ ਤੁਸੀਂ ਖਾਧਾ ਪੀਤਾ, ਮੌਜ ਮਸਤੀਆਂ ਕੀਤੀਆਂ, ਤੇ ਅੱਜ ਤੁਸੀਂ ਕੌਮ ਨੂੰ ਆਰਐਸਐਸ ਕਹਿਣ ਡੈ ਪਏ ਜੋ। ਇਹਨਾਂ ਕੋ ਭਾਈ ਸਾਹਿਬ ਜੀ ਮੇਰੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਹੈਗਾ।
ਕਿਉਂ ਨਹੀਂ ਹੈਗਾ? ਮੇਰੇ ਪੱਲੇ ਸੱਚ ਆ। ਭਾਈ ਗੁਰਦਾਸ ਜੀ ਕਹਿੰਦੇ ਆ, ਨੇਕੀ, ਧਰਮ, ਸਚਾਈ ਜੋ ਡਟ ਕੇ ਰਹਿੰਦੇ ਨੇ, ਮਰਿਆਂ ਤੋਂ ਵੀ ਮਗਰੋਂ ਲੋਕੀ ਚੰਗਾ ਕਹਿੰਦੇ ਨੇ। ਇਹ ਕਿਸੇ ਤੇ ਇਲਜ਼ਾਮ ਲਾਈ ਜਾਣ, ਉਹ ਨਸ਼ਾ ਕਰਦਾ, ਜੇ ਨਸ਼ਾ ਕਰਦਾ, ਮੁੱਲ ਸਚਾਈ ਦਾ ਪੈਣਾ। ਮਜੀਠਾ ਸਾਹਿਬ, ਸੱਚ ਬੋਲੋ। ਤੁਸੀਂ ਇਹ ਦੱਸੋ, ਨਹੀਂ ਗਲਤ? ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ। ਮੈਂ ਤੁਹਾਡੇ ਕੋਲ ਮੀਡੀਆ ਦੇ ਥਰੂ ਜਵਾਬ ਮੰਗਦਾ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਕੇ ਮੁੱਕਰੇ ਨਹੀਂ? ਤੁਹਾਡੀ ਪੂਰੀ ਟੀਮ ਨਹੀਂ ਮੁੱਕਰੀ? ਔਰ ਆਪਣੇ ਹਲਕੇ 'ਚ ਕਿੰਨੇ ਮੁੰਡੇ ਨੌਜਵਾਨ ਨਸ਼ਾ ਕਰਕੇ ਮਰੇ? ਤੁਹਾਡੇ ਵਰਕਰਾਂ ਦੇ ਮੁੰਡੇ ਸੀ ਕੋਈ ਤੁਹਾਡੇ ਨਾਲ ਜਿਨ੍ਹਾਂ ਨੇ ਪੱਕੀਆਂ ਝੰਡੀਆਂ ਲਾਈਆਂ ਸੀ, ਉਹ ਅਕਾਲੀ ਪਰਿਵਾਰਾਂ ਦੇ ਮੁੰਡੇ ਵੀ ਮਰੇ ਆ।
ਬਹੁਤ ਸਾਰੇ ਲੋਕ ਇਹ ਵੀ ਸਵਾਲ ਕਰਦੇ ਕਿ ਜਿਹੜੇ ਮਸਲਿਆਂ ਦੇ ਉੱਪਰ ਜਿਹੜੇ ਆਪਣੇ ਆਪ ਦੇ ਵਿੱਚ ਵੱਡੇ ਅਕਾਲੀ ਦਲ ਦੇ ਲੀਡਰ ਹੈ, ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਕੇ ਮੁੱਦੇ ਉਠਾਉਣ ਦੀ ਲੋੜ ਸੀ, ਉਹ ਮੁੱਦੇ ਤੇ ਉਠਾਏ ਨਹੀਂ ਜਾ ਰਹੇ। ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਰੁਜ਼ਗਾਰ ਦੀ, ਨਸ਼ੇ ਦੀ ਗੱਲ ਹੋਵੇ, ਤੇ ਕਹਿੰਦੇ ਜਿਹੜੇ ਮੁੱਦਿਆਂ ਦੀ ਲੋੜ ਹੀ ਨਹੀਂ ਜਾਪਦੀ, ਸਗੋਂ ਜਿਹੜੇ ਲੋਕਾਂ ਦੇ ਨਾਲ ਖੁਦ ਜ਼ਿਆਦਤੀਆਂ ਹੋ ਰਹੀਆਂ ਉਹਨਾਂ ਦੇ ਖਿਲਾਫ ਇਸ ਤਰੀਕੇ ਦਾ ਜਿਹੜਾ ਪ੍ਰੋਪੇਗੈਂਡਾ ਅਪਣਾਇਆ ਜਾ ਰਿਹਾ।
ਮੈਂ ਇਸੇ ਮੁੱਦੇ ਤੇ ਆਉਣ ਲੱਗਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਜੀ ਬਹੁਤ ਵਧੀਆ ਛਵੀ ਦੇ ਸੀ, ਉਹ ਸਿਆਸੀ ਬੋਹੜ ਸੀ, ਸਿਆਸੀ ਬੋਹੜ ਕਿਹਾ ਜਾਂਦਾ ਨਾ। ਪਰ ਮੈਂ ਉਹਨਾਂ ਦੇ ਨਾਲ ਵੀ ਵਿਚਰਿਆ। ਮੈਂ ਅਕਾਲੀ ਦਲ ਦਾ ਜੁਝਾਰੂ ਵਰਕਰ ਸੀ, ਬਹੁਤ ਸਾਰੇ ਬੰਦਿਆਂ ਨੂੰ ਪਤਾ ਵਾ।
ਅੱਛਾ।
ਪਰ ਅਕਾਲੀ ਦਲ ਤੋਂ ਪਿੱਛੇ ਆਉਣ ਦਾ ਕਾਰਨ ਸੀ ਇਹਨਾਂ ਦੀਆਂ ਕੁਤਾਹੀਆਂ। ਔਰ ਮੈਂ ਮੈਂ ਬਹੁਤ ਚਿਰ ਪਹਿਲਾਂ ਆ ਗਿਆ ਸੀ। ਜੇ ਮੈਂ ਬੇਅਦਬੀਆਂ ਵਾਲੇ ਮਸਲੇ 'ਚ ਹੁੰਦਾ, ਹੋ ਸਕਦਾ ਮੈਨੂੰ ਵੀ ਉਦਣ ਅਕਾਲ ਤਖਤ ਸਾਹਿਬ ਉੱਥੇ ਬਰਾਬਰ ਖਲੋਣਾ ਪੈਂਦਾ। ਪਰ ਆਪਾਂ ਪਹਿਲਾਂ ਗੁਰੂ ਸਾਹਿਬ ਤੋਂ ਭੁੱਲ ਬਖਸ਼ਾਉਣੀ ਸ਼ੁਰੂ ਕਰ ਦਿੱਤੀ, ਜਦੋਂ ਵੇਖਿਆ ਵੀ ਯਾਰ ਇਹ ਤੇ ਗੁਰੂ ਗ੍ਰੰਥ ਸਾਹਿਬ ਇਹਨਾਂ ਦੇ ਅੰਦਰ ਸ਼੍ਰੋਮਣੀ ਕਮੇਟੀ ਹੈ ਤੇ ਇੱਥੇ ਵੱਡਾ ਘਾਣ ਹੋਣ ਡਿਆ ਵਾ, ਇਹ ਇਹ ਨਹੀਂ ਡੱਕਣ ਡੇ ਤੇ ਇਹ ਬਾਹਰ ਕਿੱਥੋਂ ਡੱਕਣਗੇ, ਤੇ ਵਾਕਿਆ ਦੋਸ਼ੀ ਆ। ਔਰ ਅਸੀਂ ਪਿਛਾਂਹ ਹੋ ਗਏ, ਅਸੀਂ ਅਕਾਲੀ ਦਲ ਦਾ ਜਿਹੜਾ ਪੱਲਾ ਛੱਡ ਕੇ ਪਿੱਛੇ ਹੋ ਗਏ ਔਰ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਔਰ ਅਕਾਲੀ ਦਲ ਜਿਹੜਾ ਸੀ ਉਹ ਕੁਰਬਾਨੀਆਂ ਦੇ ਕੇ ਬਣਿਆ ਸੀ, ਇਹਨਾਂ ਨੇ ਕਬਜ਼ਾ ਕਰ ਲਿਆ। ਕਬਜ਼ਾ ਕਿੱਦਾਂ ਕੀਤਾ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਬਹੁਤ ਸੀਨੀਅਰ ਲੀਡਰ ਸੀ, ਮੈਂ ਉਹ ਬਾਅਦ ਚ ਗੱਲ ਕਰੂੰਗਾ। ਪਹਿਲਾਂ ਗੱਲ ਜਿਹੜੀ ਤੁਸੀਂ ਮੇਰੇ ਦਿਮਾਗ 'ਚ ਪਾਈ, ਅੱਜ ਜਿਹੜਾ ਅਹਿਮ ਮੁੱਦਾ ਚੱਲ ਰਿਹਾ ਉਹਦੀ ਗੱਲ ਕਰਦੇ ਹਾਂ। ਜਦੋਂ ਪਹਿਲਾਂ ਇਹਨਾਂ ਦੀ ਸਰਕਾਰ ਦੇ ਟਾਈਮ ਤੇ ਐਸ ਵਾਈ ਐਲ ਦਾ ਮੁੱਦਾ ਚੱਲਿਆ ਸੀ, ਤੇ ਮੈਂ ਆਹ ਸੰਗਤਾਂ ਨੂੰ ਫੋਨ ਦੇ ਵਿੱਚ ਮੇਰੇ ਵੀਡੀਓ ਵਾ, ਇਹ ਮੈਂ ਦਿਖਾ ਦਿੰਦਾ ਵਾਂ ਕਿ ਅੱਜ ਤੱਕ ਪ੍ਰਕਾਸ਼ ਸਿੰਘ ਬਾਦਲ ਜੇ ਸੁਲਝੇ ਮੁੱਖ ਮੰਤਰੀ ਹੁੰਦੇ ਤੇ ਐਸ ਵਾਈ ਐਲ ਦਾ ਕੋਈ ਫੈਸਲਾ ਲਿਆ ਜਾ ਸਕਦਾ ਸੀ। ਅੱਜ ਹਰਿਆਣੇ ਦਾ ਮੰਤਰੀ ਸੈਣੀ, ਉਹ ਅੱਜ ਆਹਮੋ ਸਾਹਮਣੇ ਪਾਣੀ ਦੇ ਮਸਲੇ ਤੇ, ਇੱਕ ਬੰਨੇ ਤੇ ਪਾਕਿਸਤਾਨ ਨਾਲ ਟੱਕਰ ਲਈ ਹੋਈ ਆ, ਇੱਕ ਬੰਨੇ ਪੰਜਾਬ ਨਾਲ ਕਿ ਸਾਨੂੰ ਪਾਣੀ ਦਿਓ। ਮੈਂ ਇਹ ਗੱਲ ਕਹਿੰਦਾ ਵਾਂ ਕਿ ਸਾਡੇ ਕੋਲ ਤਾਂ ਜੇ ਕਹਿੰਦੇ ਕਿ ਭਾਈਵਾਲੀ ਸਾਡਾ ਹਰਿਆਣਾ ਭਾਈਵਾਲ ਹੈ, ਮੈਂ ਮੰਨਦਾ ਸਾਡਾ ਛੋਟਾ ਵੱਡਾ ਭਰਾ ਆ, ਪਰ ਕਹਿੰਦੇ ਕਿ ਜੇ ਭਰਾ ਦੀ ਡਰੰਮੀ ਚ ਆਟਾ ਤੇ ਉਹ ਭਰਾ ਨੂੰ ਦਊਗਾ, ਜੇ ਭਰਾ ਦੀ ਡੰਮੀ ਡਰੰਮੀ ਖਾਲੀ ਤੇ ਉਹ ਆਟਾ ਕਿੱਥੋਂ ਦਊਗਾ? ਯਾਰ ਸਾਡੇ ਦਰਿਆ ਸੁੱਕੇ ਪਏ ਆ, ਸਾਡੀਆਂ ਨਹਿਰਾਂ ਸੁੱਕੀਆਂ ਪਈਆਂ ਵਾ, ਅਸੀਂ ਹਰਿਆਣੇ ਨੂੰ ਪਾਣੀ ਕਿੱਥੋਂ ਦੇ ਦਈਏ? ਸਾਡੇ ਕੋਲ ਪਾਣੀ ਹੈ ਹੀ ਨਹੀਂਗਾ। ਅਸੀਂ ਤਾਂ ਤੀਹ ਸਾਲ ਤੋਂ ਪੰਜਾਬ ਜਿਹੜਾ ਸੰਕਟ ਜੂਝ ਰਿਹਾ ਤੇ ਇਹ ਕਹਿੰਦੇ ਸਾਨੂੰ ਐਸ ਵਾਈ ਐਲ ਦਾ ਪਾਣੀ ਦਿਓ। ਪਾਣੀ ਪੂਣੀ ਨਹੀਂ ਮਿਲਣਾ ਹਰਿਆਣੇ ਨੂੰ। ਭਾਈਚਾਰਾ ਸਾਡਾ ਬਰਕਰਾਰ ਰਹੂਗਾ, ਪਰ ਪਾਣੀ ਤੇ ਸਿਆਸਤ ਕਰਨੀ ਬੰਦ ਕਰਨ, ਸਿਆਸਤ ਕਰਨੀ ਆ ਵਿਕਾਸ ਦੀ ਕਰਨ, ਡਿਵੈਲਪਮੈਂਟ ਦੀ ਕਰਨ। ਇਹ ਮੁੱਦਿਆਂ ਦੀ ਆ ਲੜਾਈਆਂ ਦੀ ਸਿਆਸਤ ਜਿਹੜੀ, ਇਹ ਹੋਛਾ ਪਾਣਿਆ ਸਰਕਾਰਾਂ ਦਾ।
ਤੁਸੀਂ ਬਾਦਲ ਸਾਹਿਬ ਦੀ ਗੱਲ ਕੀਤੀ ਤੇ ਆਮ ਕਰਕੇ ਗਾਹੇ ਬਗਾਹੇ ਵੀ ਦੋਸ਼ ਲਾਉਂਦੇ ਹੋ ਕਿ ਬਾਦਲ ਸਾਹਿਬ ਨੇ ਜਿਹੜਾ ਪੰਥਕ ਸਿਆਸਤ ਨੂੰ ਨਿਘਾਰ ਵੱਲ ਲਿਜਾਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਹੈ, ਤੇ ਦੂਜੇ ਪਾਸੇ ਜਿਹੜਾ ਗੜਗੱਜ ਸਾਹਿਬ ਜਥੇਦਾਰ ਲਾਏ ਨੇ, ਗੜਗੱਜ ਸਾਹਿਬ ਕਹਿੰਦੇ ਨੇ ਕਿ ਨੌਜਵਾਨੋ ਬਾਦਲ ਸਾਹਿਬ ਵਰਗੇ ਬਣੋ, ਸੁਖਬੀਰ ਸਿੰਘ ਬਾਦਲ ਵਾਂਗ ਖੁੱਲ੍ਹਾ ਦਾੜਾ ਹੋਵੇ, ਜਿਹੋ ਜਿਹੀ ਇਹਨਾਂ ਦੀ ਸ਼ਖਸੀਅਤ ਇਹੋ ਜਿਹੀ ਨੌਜਵਾਨਾਂ ਨੌਜਵਾਨੋ ਆਪਣੀ ਸ਼ਖਸੀਅਤ ਬਣਾਓ।
ਮੈਂ ਪਹਿਲੀ ਗੱਲ ਤੇ ਇਹ ਗੱਲ ਕਹਾਂਗਾ ਵੀ ਜਿਹੜਾ ਹਨੇਰੇ ਦਾ ਲੱਗਾ ਜਥੇਦਾਰ ਆ ਨਾ, ਉਹ ਕਦੀ ਰੋਸ਼ਨੀ ਪ੍ਰਕਾਸ਼ ਨਹੀਂ ਕਰ ਸਕਦਾ।
ਅੱਛਾ,
ਉਹ ਤਾਂ ਫਿਰ ਹਨੇਰੇ 'ਚ ਰਹੂਗਾ ਨਾ। ਹੁਣ ਕੌਮ ਨੂੰ ਵੀ ਪਤਾ ਲੱਗ ਗਿਆ, ਹਰ ਇੱਕ ਸਿੱਖ ਨੂੰ ਪਤਾ ਲੱਗ ਗਿਆ ਵੀ ਜਿਹੜਾ ਬਾਦਲ ਪਰਿਵਾਰ ਸੀ, ਚਾਹੇ ਬਾਦਲ ਲਾਣਾ ਸੀ, ਚਾਹੇ ਇਹਨਾਂ ਦੇ ਜਿਹੜੇ ਬੜੇ ਪੰਥਕ ਚਿਹਰੇ ਸੀ, ਉਹ ਨਿਕਲੇ ਕੀ, ਕੋਈ ਲੁਕਾ ਨਹੀਂ ਰਹਿ ਗਿਆ। ਤੇ ਹੁਣ ਭਾਵੇਂ ਗੜਗੱਜ ਸਿੰਘ ਛੱਡ ਕੇ ਜਿਹੜਾ ਮਰਜ਼ੀ ਪੋਚੇ ਲਾਈ ਜਾਵੇ, ਹੁਣ ਪੋਚੇ ਲਾਇਆ ਕੁਛ ਨਹੀਂ, ਪਾਪ ਜਿਹੜਾ ਉਹ ਕਦੀ ਗੁੱਝਾ ਨਹੀਂ ਰਹਿੰਦਾ। ਸਿਆਣੇ ਕਹਿੰਦੇ ਪਾਪ ਜਿਹੜਾ ਸੌ ਸਾਲ ਬਾਅਦ ਵੀ ਉੱਭਰ ਕੇ ਆ ਜਾਂਦਾ ਵਾ। ਇਹ ਪਾਪ ਕਈ ਪੀੜ੍ਹੀਆਂ ਤੱਕ ਜਿਹੜਾ ਸਾਡੇ ਲੋਕਾਂ ਨੂੰ, ਜਿਵੇਂ ਜੂਨ ਉੱਨੀ ਸੌ ਚੁਰਾਸੀ ਚ ਇੰਦਰਾ ਗਾਂਧੀ ਨੇ ਸਾਡੇ ਤੇ ਹਮਲਾ ਕੀਤਾ ਸੀ ਨਾ, ਸਾਡੀ ਜਿਹੜੀ ਨਸਲਕੁਸ਼ੀ ਕੀਤੀ ਸੀ, ਤੇ ਅਸੀਂ ਭੁੱਲ ਨਹੀਂ ਸਕਦੇ ਕਦੀ ਵੀ। ਜਿਹੜੀ ਬਾਦਲ ਪਰਿਵਾਰ ਨੇ ਵੀ ਸਾਡੇ ਨਾਲ ਵਧੀਕੀ ਕੀਤੀ ਹੈ, ਬੇਅਦਬੀਆਂ ਦੇ ਵਿੱਚ ਇਹ ਦੋਸ਼ੀ ਪਾਏ ਗਏ ਆ, ਰਾਮ ਰਹੀਮ ਨੂੰ ਮਾਫੀ ਦੇਣ ਦੇ ਵਿੱਚ ਦੋਸ਼ੀ ਪਾਏ ਗਏ ਆ, ਇਹ ਪੀੜ੍ਹੀਆਂ ਨੇ ਨਹੀਂ ਭੁੱਲਣੀ। ਇਹ ਭੁੱਲ ਜਾਣ ਵੀ ਕੌਮ ਇਹਨਾਂ ਨੂੰ ਗੜਗੱਜ ਕਹਿ ਦੂਗਾ ਤੇ ਕਲੀਨ ਚਿੱਟ ਦੇ ਦੂਗਾ। ਮੈਂ ਗੜਗੱਜ ਸਾਹਿਬ, ਤੁਸੀਂ ਜਿਹੜੇ ਕੰਮ ਕਰਨ ਵਾਲੇ ਆ ਗੁਰਸਿੱਖਾਂ ਦੇ, ਜਿਹੜੇ ਮੈਂ ਤੁਹਾਨੂੰ ਪਿਛਲੇ ਦਿਨੀ ਮੰਗ ਪੱਤਰ ਦੇ ਕੇ ਆਇਆ ਸੀ ਵੀ ਗ੍ਰੰਥੀ ਸਿੰਘ ਆ, ਜਿਹੜੇ ਪਿੰਡਾਂ ਦੇ ਗ੍ਰੰਥੀ ਸਿੰਘ ਆ, ਜਿਹੜੇ ਸ਼ਹਿਰਾਂ ਦੇ ਗ੍ਰੰਥੀ ਸਿੰਘ ਆ, ਜਿਨ੍ਹਾਂ ਦੀ ਹਾਲਤ ਕੋਈ ਜ਼ਿਆਦਾ ਵਧੀਆ ਨਹੀਂ ਗੀ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਦਵਾਈ, ਸ਼੍ਰੋਮਣੀ ਕਮੇਟੀ ਇੱਕ ਵੱਖਰਾ ਬਜਟ ਪਾਸ ਕਰੇ। ਤੁਸੀਂ ਇਹਦੇ ਤੇ ਜ਼ੋਰ ਦਿਓ, ਇਹ ਨਾ ਤੁਸੀਂ ਸਾਫ਼ ਕਰਦੇ ਰਹੋ ਵੀ ਬਾਦਲ ਸਾਹਿਬ ਵੀ ਬੜੇ ਚੰਗੇ ਸੀ, ਹਰਸਿਮਰਤ ਕੌਰ ਨੇ ਹਿੱਕ ਠੋਕ ਕੇ ਗੱਲ ਕੀਤੀ, ਹਿੱਕ ਠੋਕ ਕੇ ਗੱਲ ਕਰਦਾ ਹਾਂ ਬਾਦਲ ਪਰਿਵਾਰ ਤੇ ਪਾਣੀ ਜਿਹੜਾ ਅੱਜ ਮੰਗਦਾ ਪਿਆ ਉਹਦੇ ਤੇ ਇੱਕ ਮੋਹਰ ਲੱਗ ਜਾਂਦੀ ਵੀ ਨਹੀਂ ਦੇਣਾ ਤੇ ਨਹੀਂ ਦੇਣਾ, ਲਾ ਸਕਦੀ ਸਰਕਾਰ ਕੋ ਪਾਵਰ ਆ। ਮੈਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਮੈਂ ਕਹਿੰਦਾ ਮਤਾ ਲੈ ਕੇ ਆਓ। ਦੋ ਸਿੰਘ ਸਾਡੇ ਹੋਏ ਆ, ਬਲਵਿੰਦਰ ਜਟਾਣਾ, ਉਹ ਦੋ ਬੰਦੇ ਯਾਰ ਪਾਣੀ ਡੱਕ ਗਏ, ਤੁਸੀਂ ਬਾਨਵੇਂ ਜੋ ਬੰਦੇ ਜੋ ਕਿ ਜਨਾਨੇ ਜੋ, ਪਾਓ ਮਤਾ ਵਿਧਾਨ ਸਭਾ ਦੇ ਵਿੱਚ ਵੀ ਜਿੰਨਾ ਚਿਰ ਸਾਡੇ ਤੋਂ ਲੋੜ ਤੋਂ ਵੱਧ ਪਾਣੀ ਨਹੀਂ ਹੈਗਾ, ਹਾਂ ਇਹ ਨਹਿਰ ਥਾਣੀ ਪਾਣੀ ਨਹੀਂ ਜਾਣ ਦੇਣਾ। ਇਹ ਸਾਡੇ ਯੋਧਿਆਂ ਨੇ ਬੰਦ ਕਰਾਈ ਆ, ਜੇ ਦਵਾਂਗੇ ਤੇ ਹੋਰ ਕੋਈ ਰਾਹ ਲੱਭ ਕੇ ਦੇ ਦਾਂਗੇ, ਅਸੀਂ ਇਦਾਂ ਪਾਣੀ ਨਹੀਂ ਦੇਣਾ।
ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ ਤਾਂ ਭਵਿੱਖ ਦੇ ਵਿੱਚ ਜਿਹੜੀਆਂ ਚੁਣੌਤੀਆਂ ਜਾਂ ਜਿਹੜੇ ਮਸਲਿਆਂ ਦੇ ਉੱਪਰ ਗੱਲਬਾਤ ਹੋਣੀ ਚਾਹੀਦੀ ਹੈ, ਪੰਜਾਬ ਦੇ ਵੱਡੇ ਲੀਡਰਾਂ ਨੂੰ, ਪੰਜਾਬ ਦੇ ਦਿੱਗਜ ਕਹਾਉਣ ਵਾਲਿਆਂ ਨੂੰ ਉਹਨਾਂ ਮਸਲਿਆਂ ਦੀ, ਉਹਨਾਂ ਮੁੱਦਿਆਂ ਦੀ ਗੱਲ ਕਰਨ ਦੀ ਵੀ ਬੇਹੱਦ ਲੋੜ ਹੈ, ਜਿਹੜੀ ਉਹ ਜ਼ਰੂਰੀ ਜਾਪਦੀ ਹੈ, ਜਿਨ੍ਹਾਂ ਤੋਂ ਬਹੁਤ ਸਾਰੇ ਪੰਜਾਬ ਦੇ ਲੋਕ ਉਮੀਦਾਂ ਤੇ ਆਸਾਂ ਲਗਾ ਕੇ ਬੈਠੇ ਹੋਏ ਨੇ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਸਮੇਂ-ਸਮੇਂ ਤੇ ਜਿਹੜਾ ਇਲਜ਼ਾਮ ਤਰਾਸ਼ੀਆਂ ਵਾਲੀਆਂ ਵਾਰਤਾਲਾਪ ਨੂੰ ਲੋਕ ਕਿਹੜੇ ਸੰਦਰਭ ਦੇ ਵਿੱਚ ਦੇਖਦੇ ਨੇ, ਇਹ ਵੀ ਭਵਿੱਖ ਦੇ ਵਿੱਚ ਹੀ ਜਿਹੜੇ ਨਤੀਜੇ ਨੇ ਉਹ ਲੋਕਾਂ ਦੇ ਮੁਖਾਤਬ ਹੋਣਗੇ। ਤਮਾਮ ਸਾਰੇ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਅੱਗੇ ਵੀ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।